ਅੰਮ੍ਰਿਤਸਰ ਦੇ ਗੁਮਟਾਲਾ ਚੌਂਕੀ ਦੇ ਬਾਹਰ ਬਲਾਸਟ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਬਲਾਸਟ ਦੀ ਤਾਂ ਲਗਾਤਾਰ ਇਹ ਪੰਜਾਬ ਦੇ ਵਿੱਚ ਤੇ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੰਜਵਾਂ ਬਲਾਸਟ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇੱਕ ਬਲਾਸਟ ਗੁਰਦਾਸਪੁਰ ਦੇ ਵਿੱਚ ਵੀ ਹੋਇਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਲਗਾਤਾਰ ਹੀ ਆਪਣੀ ਕਾਰਵਾਈ ਕੀਤੀ ਗਈ ਸੀ ਅਤੇ ਨਾਲ ਹੀ ਦੋ ਤੋਂ ਤਿੰਨ ਜਿਹੜੇ ਸੀਗੇ ਉਹ ਨੌਜਵਾਨਾਂ ਨੂੰ ਯੂਪੀ 'ਚ ਜਾ ਕੇ ਜਿਹੜਾ ਸੀਗਾ ਐਨਕਾਊਂਟਰ ਕੀਤਾ ਗਿਆ ਸੀ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤੇ ਗੁਮਟਾਲਾ ਚੌਂਕੀ ਦੇ ਬਿਲਕੁਲ ਨਜ਼ਦੀਕ ਹਾਂ। ਹਾਲਾਂਕਿ ਜੇਕਰ ਇਸ ਜਗ੍ਹਾ ਤੋਂ ਦੱਸਿਆ ਜਾਵੇ ਤਾਂ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਘਰ ਵੀ ਕਰੀਬ ਪੰਜ ਸੌ ਮੀਟਰ ਦੀ ਦੂਰੀ ਤੇ ਹੈ, ਲੇਕਿਨ ਇਸ ਜਗ੍ਹਾ ਨੂੰ ਹੀ ਇੱਕ ਵਾਰ ਫਿਰ ਤੋਂ ਜਿਹੜਾ ਟਾਰਗੇਟ ਜਿਹੜਾ ਹੈ ਉਹ ਜੋ ਗਲਤ ਅਨਸਰ ਨੇ ਉਹਨਾਂ ਵੱਲੋਂ ਕੀਤਾ ਗਿਆ ਹੈ। ਤੁਹਾਨੂੰ ਇੱਕ ਤਸਵੀਰਾਂ ਦਿਖਾ ਦਿੰਦੇ ਹਾਂ। ਅਸੀਂ ਗੁਮਟਾਲਾ ਚੌਂਕੀ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ। ਜੇਕਰ ਇਸ ਬ੍ਰਿਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਬ੍ਰਿਜ ਤੇ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ। ਇਸ ਤੋਂ ਪਹਿਲਾਂ ਕਈ ਵੱਡੇ ਆਫੀਸਰ ਜਿਹੜੇ ਸੀਗੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਸਨ, ਲੇਕਿਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੱਲੋਂ ਪਿਛਲੇ ਕੁਝ ਦਿਨਾਂ ਵਾਂਗ ਹੀ ਜੋ ਪਿਛਲੇ ਬਲਾਸਟ ਨੇ ਉਹਨਾਂ ਨੂੰ ਵੇਖਦੇ ਹੋਏ ਇਸੇ ਤਰ੍ਹਾਂ ਦਾ ਹੀ ਜੋ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਇਹ ਬਲਾਸਟ ਹੈਂਡ ਗ੍ਰਨੇਡ ਦਾ ਬਲਾਸਟ ਨਹੀਂ ਹੈ, ਇਸ ਨੂੰ ਸਿਰਫ ਅਤੇ ਸਿਰਫ ਜਿਸ ਗਾਲੀ ਗੱਡੀ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦਾ ਸ਼ੀਸ਼ਾ ਤਿੜਕਿਆ ਹੈ, ਉਸ ਨੂੰ ਹੀ ਲੈ ਕੇ ਜਿਹੜਾ ਹੈ ਸਿਰਫ ਤੇ ਸਿਰਫ ਉਹ ਜੋ ਬਲਾਸਟ ਹੋਇਆ ਹੈ ਉਹ ਸਿਰਫ ਅਤੇ ਸਿਰਫ ਰੇਡੀਏਟਰ ਫਟਣ ਕਰਕੇ ਹੋਇਆ ਹੈ। ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਇਹ ਚੌਥਾ ਤੋਂ ਲੈ ਕੇ ਪੰਜਵਾਂ ਬਲਾਸਟ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਬੇਸ਼ੱਕ ਗੁਰਬਖਸ਼ ਨਗਰ ਚੌਂਕੀ ਦੀ ਗੱਲ ਕੀਤੀ ਦੇ ਵਿੱਚ ਬਲਾਸਟ ਹੋਣ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਉਹ ਅੰਮ੍ਰਿਤਸਰ ਦੇ ਇਸਲਾਮਾਬਾਦ ਚੌਂਕੀ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਉਹ ਮਜੀਠੇ ਹਲਕੇ ਦੇ ਵਿੱਚ ਗੱਲ ਕੀਤੀ ਜਾਂਦੀ ਹੋਵੇ, ਚਾਹੇ ਉਹ ਅੱਜ ਇਸ ਗੁਮਟਾਲਾ ਚੌਂਕੀ ਦੀ ਗੱਲ ਕੀਤੀ ਜਾਂਦੀ ਹੋਵੇ, ਲਗਾਤਾਰ ਹੀ ਪੁਲਿਸ ਦਾ ਇੱਕੋ ਹੀ ਤਰਕ ਸਾਹਮਣੇ ਆਉਂਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਨਹੀਂ ਹੋਇਆ। ਹਾਲਾਂਕਿ ਜਦੋਂ ਮਜੀਠੇ ਸਾਡੀ ਟੀਮ ਪਹੁੰਚੀ ਸੀ ਤਾਂ ਉਸ ਵੇਲੇ ਕਿਹਾ ਗਿਆ ਸੀਗਾ ਕਿ ਸਿਰਫ ਟਾਇਰ ਫਟਿਆ ਸੀ, ਲੇਕਿਨ ਟਾਇਰ ਫਟਣ ਦੀ ਆਵਾਜ਼ ਇੰਨੀ ਜ਼ਬਰਦਸਤ ਨਹੀਂ ਹੁੰਦੀ ਕਿ ਸ਼ਾਇਦ ਸੀਸੀਟੀਵੀ ਲੱਗੇ ਹੋਣ ਤਾਂ ਸੀਸੀਟੀਵੀ ਵੀ ਕੰਬ ਜਾਣ। ਲੇਕਿਨ ਜਦੋਂ ਇਸਲਾਮਾਬਾਦ ਚੌਂਕੀ ਦੇ ਵਿੱਚ ਵੱਡਾ ਬਲਾਸਟ ਹੋਇਆ ਸੀ ਤਾਂ ਉਸ ਵੇਲੇ ਵੀ ਕਾਫੀ ਆਰਮੀ ਦੇ ਆਫੀਸਰ ਉੱਥੇ ਪਹੁੰਚੇ ਸਨ, ਪੁਲਿਸ ਦੇ ਆਲਾ ਅਧਿਕਾਰੀ ਉੱਥੇ ਪਹੁੰਚੇ ਸਨ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਸੀਗੇ ਉਹ ਉੱਥੇ ਪਹੁੰਚੇ ਸਨ। ਉਹਨਾਂ ਵੱਲੋਂ ਸਾਫ਼ ਤੌਰ ਤੇ ਸਪੈਸੀਫਿਕ ਗੱਲ ਕਹੀ ਗਈ ਸੀਗੀ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਜਿਹੜਾ ਉਹ ਨਹੀਂ ਹੋਇਆ, ਲੇਕਿਨ ਲਾਗੇ ਛਾਗੇ ਦੀਆਂ ਖਿੜਕੀਆਂ ਦੇ ਸ਼ੀਸ਼ੇ ਜਿਹੜੇ ਸੀ ਤਿੜਕਦੇ ਹੋਏ ਨਜ਼ਰ ਆਏ ਸਨ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਵੱਡਾ ਬਲਾਸਟ ਜਿਹੜਾ ਹੈ ਉਹ ਜ਼ਰੂਰ ਹੋਇਆ ਤੇ ਇਸ ਦੀ ਪੁਸ਼ਟੀ ਜਿਹੜੀ ਹੈ, ਜਿਹੜੀ ਹੈਂਡ ਗ੍ਰਨੇਡ ਸੁੱਟਣ ਦੀ ਪੁਸ਼ਟੀ ਜਿਹੜੀ ਹੈ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਲਿੱਤੀ ਗਈ ਹੈ। ਬੇਸ਼ੱਕ babushahi ਦੀ ਟੀਮ, ਨੈਟਵਰਕ ਦੀ ਟੀਮ ਜਿਹੜੀ ਹੈ ਇਸ ਦੀ ਪੁਸ਼ਟੀ ਨਹੀਂ ਕਰਦੀ ਕਿ ਇਹ ਪੋਸਟ ਸਹੀ ਹੈ ਜਾਂ ਗਲਤ, ਲੇਕਿਨ ਉਸ ਪੋਸਟ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਜੋ ਗੁਮਟਾਲਾ ਚੌਂਕੀ ਦੇ ਬਾਹਰ ਹੈਂਡ ਗ੍ਰਨੇਡ ਸੁੱਟਿਆ ਗਿਆ ਹੈ ਉਹਨਾਂ ਦੀ ਹੀ ਟੀਮ ਵੱਲੋਂ ਸੁੱਟਿਆ ਗਿਆ ਹੈ ਤੇ ਇਹ ਉਸ ਕਰਕੇ ਹੈ ਕਿ ਦੋ ਸਕੇ ਭਰਾਵਾਂ ਦਾ ਐਨਕਾਊਂਟਰ ਜਿਹੜਾ ਸੀਗਾ ਪੁਲਿਸ ਵੱਲੋਂ ਕੀਤਾ ਗਿਆ ਸੀ, ਜਿਸ ਕਰਕੇ ਉਹਨਾਂ ਵੱਲੋਂ ਜਿਹੜੀ ਸੀਗੀ ਇਹ ਪੁਸ਼ਟੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਟੀਮ ਹਜੇ ਵੀ ਸਰਚ ਸਰਚ ਕਰਦੀ ਹੋਈ ਤੁਹਾਨੂੰ ਨਜ਼ਰ ਆਉਂਦੀ ਹੋਏਗੀ। ਜੇਕਰ ਇਹ ਰੇਡੀਏਟਰ ਫਟਣ ਕਾਰਨ ਜੇ ਬਲਾਸਟ ਹੋਇਆ ਸੀ ਤਾਂ ਪੁਲਿਸ ਹਜੇ ਤੱਕ ਹੁਣ ਤੱਕ ਕੀ ਸਰਚ ਕਰਦੀ ਪਈ ਹੈ, ਇਹ ਸ਼ਾਇਦ ਸਾਨੂੰ ਵੀ ਨਹੀਂ ਜਾਂਚ ਪਤਾ ਲੱਗ ਪਾ ਰਹੀ। ਲੇਕਿਨ ਕਿਤੇ ਨਾ ਕਿਤੇ ਆਰਮੀ ਦੀ ਟੀਮ ਇੱਥੇ ਪਹੁੰਚਦੀ ਹੈ ਅਤੇ ਟੀਮ ਪਹੁੰਚਣ ਤੋਂ ਬਾਅਦ ਜਿਹੜੀ ਹੈ ਉਹ ਜਾਂਚ ਦੀ ਗੱਲ ਜਿਹੜੀ ਹੈ ਉਹ ਕਰਦੀ ਹੈ। ਲੇਕਿਨ ਜੇਕਰ ਪੁਲਿਸ ਅਧਿਕਾਰੀਆਂ ਦੀ ਮੰਨੀ ਜਾਵੇ ਤਾਂ ਪੁਲਿਸ ਅਧਿਕਾਰੀਆਂ ਦਾ ਸਿਰਫ ਅਤੇ ਸਿਰਫ ਇਹੀ ਤਰਕ ਹੈ ਕਿ ਬਲਾਸਟ ਕਿਸੇ ਤਰੀਕੇ ਨਾਲ ਨਹੀਂ ਹੋਇਆ, ਸਿਰਫ ਅਤੇ ਸਿਰਫ ਗੱਡੀ ਦਾ ਰੇਡੀਏਟਰ ਫਟਣ ਕਾਰਨ ਹੀ ਇਹ ਬਲਾਸਟ ਹੋਇਆ। ਹੁਣ ਇਹਦੇ ਪਿੱਛੇ ਸੱਚਾਈ ਕੀ ਹੈ, ਇਹ ਤਾਂ ਕੁਝ ਸਮੇਂ ਬਾਅਦ ਹੀ ਪਤਾ ਲੱਗ ਪਾਵੇਗਾ ਜਾਂ ਜੋ ਪੁਲਿਸ ਅਧਿਕਾਰੀ ਨੇ ਉਹ ਜ਼ਰੂਰ ਇਸ ਦਾ ਜਾਣਕਾਰੀ ਦੇ ਪਾਣਗੇ। ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਵਿੱਚ ਪੰਜਵਾਂ ਬਲਾਸਟ ਜਿਹੜਾ ਹੈ ਉਹ ਜ਼ਰੂਰ ਹੋਇਆ ਹੈ, ਜਿਸ ਵਿੱਚ ਬੇਸ਼ੱਕ ਕਿਸੇ ਦੀ ਹਤਾਸ਼ ਹੋਣ ਦੀ ਸੂਚਨਾ ਤਾਂ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਜਿਹੜੀ ਜੋ ਜ਼ਿੰਮੇਵਾਰੀਆਂ ਨੇ ਉਹ ਜ਼ਰੂਰ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਲਿੱਤੀ ਜਾ ਰਹੀ। ਬੇਸ਼ੱਕ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਪੰਜਾਬ ਦੇ ਲਗਾਤਾਰ ਹੀ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਹੈਪੀ ਪਾਸੀਆਂ ਨੂੰ ਦਾ ਨਾਮ ਜਿਹੜਾ ਸੀਗਾ ਅਜਨਾਲਾ ਦੇ ਬਾਹਰ ਵਿਸਫੋਟ ਰੱਖਣ ਦੇ ਮਾਮਲੇ ਦੇ ਵਿੱਚ ਵੀ ਸਾਹਮਣੇ ਆਇਆ ਸੀ ਅਤੇ ਲਗਾਤਾਰ ਹੀ ਇਸ ਚੀਜ਼ ਨੂੰ ਲੈ ਕੇ ਲਗਾਤਾਰ ਹੀ ਪੰਜਾਬ ਪੁਲਿਸ ਜਿਹੜੀ ਹੈ ਉਹ ਡਿਨਾਈ ਕਰਦੀ ਹੋਈ ਵੀ ਨਜ਼ਰ ਆ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਬਲਾਸਟ ਨਹੀਂ ਹੋਇਆ। ਹੁਣ ਵੇਖਣਾ ਹੋਵੇਗਾ ਕਿ ਕੁਝ ਸਮੇਂ ਬਾਅਦ ਜਦੋਂ ਪੁਲਿਸ ਅਧਿਕਾਰੀ ਇਸ ਨੂੰ ਲੈ ਕੇ ਕੋਈ ਵੱਡੀ ਪ੍ਰੈਸ ਕਾਨਫਰੰਸ ਕਰਦੇ ਨੇ ਜਾਂ ਆਲਾ ਅਧਿਕਾਰੀ ਇਸ ਨੂੰ ਲੈ ਕੇ ਵੱਡੀ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਸ਼ਾਇਦ ਕੋਈ ਵੱਡੇ ਖੁਲਾਸੇ ਹੋ ਸਕਦੇ ਨੇ। ਲੇਕਿਨ ਕਿਤੇ ਨਾ ਕਿਤੇ ਗੁਰਦਾਸਪੁਰ ਦੇ ਵਿੱਚ ਹੋਏ ਬਲਾਸਟ ਤੋਂ ਬਾਅਦ ਹੁਣ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਬਲਾਸਟ ਹੋਇਆ ਹੈ ਤੇ ਹੁਣ ਪੁਲਿਸ ਵੱਲੋਂ ਬੇਸ਼ੱਕ ਕਿਹਾ ਜਾ ਰਿਹਾ ਕਿ ਰੇਡੀਏਟਰ ਫਟਣ ਕਾਰਨ ਜਿਹੜਾ ਹੈ ਸ਼ੀਸ਼ੇ ਤਿੜਕੇ ਨੇ ਗੱਡੀ ਦੇ। ਸ਼ਾਇਦ ਮਾਹਿਰਾਂ ਦੀ ਮੰਨੀ ਜਾਵੇ ਤਾਂ ਕਦੀ ਵੀ ਸ਼ੀਸ਼ੇ ਜਿਹੜੇ ਨੇ, ਕਦੀ ਸ਼ੀਸ਼ਾ ਫਰੰਟ ਸ਼ੀਸ਼ਾ ਕਦੀ ਵੀ ਨਹੀਂ ਧੜਕਦਾ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਇੱਕ ਵਾਰ ਫਿਰ ਤੋਂ ਆਪਣੀ ਜਿਹੜੀਆਂ ਨਾਕਾਮੀਆਂ ਨੇ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਜਿਹੜੇ ਲਗਾਤਾਰ ਹੀ ਬਲਾਸਟ ਪੰਜਾਬ 'ਚ ਹੋ ਰਹੇ ਨੇ ਉਸ ਨੂੰ ਰੋਕਣ ਦੀ ਬਜਾਏ ਉਸ ਤੇ ਪਰਦਾ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਲਗਾਤਾਰ ਹੀ ਜਦੋਂ ਆਸੇ ਪਾਸਿਓਂ ਪੁੱਛਿਆ ਗਿਆ ਸੀ ਤਾਂ ਸਾਫ਼ ਤੌਰ ਤੇ ਕਿਹਾ ਕਿ ਆਵਾਜ਼ ਬਹੁਤ ਵੱਡੀ ਸੀਗੀ, ਬਹੁਤ ਹਿਊਜ ਸੀਗੀ ਔਰ ਬਹੁਤ ਲਾਊਡਲੀ ਆਵਾਜ਼ ਜਿਹੜੀ ਸੀਗੀ ਉਹ ਬਲਾਸਟ ਦੀ ਆਈ ਹੈ। ਲੇਕਿਨ ਕਿਤੇ ਨਾ ਕਿਤੇ ਪੁਲਿਸ ਬੇਸ਼ੱਕ ਇਸ ਨੂੰ ਡਿਫੈਂਡ ਕਰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਸਿਰਫ ਰਸਤੇ ਤੇ ਸਿਰਫ ਰੇਡੀਏਟਰ ਫਟਿਆ ਹੈ ਜਾਂ ਕੋਈ ਹੋਰ ਉਹਨਾਂ ਵੱਲੋਂ ਆਪਣੇ ਤਰਕ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਬਲਾਸਟ ਹੋਇਆ ਜਾਂ ਨਹੀਂ, ਇਹ ਤਾਂ ਪੁਲਿਸ ਅਧਿਕਾਰੀ ਹੀ ਬਾਅਦ ਚੋਂ ਸਾਫ਼ ਕਰ ਸਕਦੇ ਨੇ। ਲੇਕਿਨ ਜੋ ਹਾਲਾਤ ਨਜ਼ਰ ਆ ਰਹੇ ਨੇ ਇਸ ਨਾਲ ਸਾਫ਼ ਸਿੱਧ ਹੋ ਰਿਹਾ ਕਿ ਅੰਮ੍ਰਿਤਸਰ ਅਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜਾ ਹੈ ਉਹ ਲਗਾਤਾਰ ਹੀ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਪਲੀਜ਼ ਸਾਰੇ ਪਹਿਲਾਂ ਚੁੱਪ ਕਰ ਜਾਓ।
ਜੀ ਸਰ।
ਅੱਠ ਵਜੇ ਦੇ ਕਰੀਬ ਏਐਸਏ ਹਰਜਿੰਦਰ ਸਿੰਘ ਚੌਂਕੀ ਇੰਚਾਰਜ ਗੁਮਟਾਲਾ ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ, ਕੋਈ ਪਾਰਟੀ ਦਾ ਝਗੜਾ ਹੋਇਆ ਸੀ, ਗੱਲਬਾਤ ਸੁਣ ਰਹੇ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ। ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਏਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨ ਸਟੀਲੋ ਦੋ ਹਜ਼ਾਰ ਅੱਠ ਮਾਡਲ, ਪੁਰਾਣੀ ਗੱਡੀ ਸੀ, ਉਹਦਾ ਜਿਹੜਾ ਕੂਲਟ ਵਗ ਰਿਹਾ ਸੀ। ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸਟ ਹੋਇਆ ਸੀ।
ਮਾਈਕ ਥੱਲੇ ਕਰ ਲਓ, ਮੂੰਹ ਤੇ ਦਿਖਣ ਦੋ।
ਪਰ ਸਰ, ਧਮਾਕੇ ਦੀ
ਜਿਹੜਾ ਹੁਣ ਤੱਕ ਹੁਣ
ਸਰ, ਗੈਂਗਸਟਰ ਹੈਪੀ ਪਸ਼ੀਆ ਵੱਲੋਂ
ਇੱਕ ਮਿੰਟ, ਇੱਕ ਮਿੰਟ, ਕੱਲ ਕੱਲ
ਪਰ ਖੜੀ ਗੱਡੀ ਦਾ
ਇੱਕ ਪੋਸਟ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ ਕੇਸ ਲਈ,
ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ ਕਿ ਪੋਸਟਾਂ ਤੇ ਪਾਈ ਜਾਂਦੇ, ਰੋਜ਼ ਗੈਂਗਸਟਰ ਪਾਈ ਜਾਂਦੇ ਆ। ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ, ਪਰ ਹੁਣ ਪੋਸਟ ਬਾਰੇ ਵੀ ਵੈਰੀਫਾਈ ਕਰਾਂਗੇ।
ਪਰ ਉਸ ਪੋਸਟ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਵੱਲੋਂ ਪਾਈ ਗਈ।
ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ, ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ, ਉਹ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਵਾ, ਉਹਦਾ ਕੂਲਟ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਵਾ।
ਹੂੰ
ਬਿਲਕੁਲ ਗੇਟ ਦੇ ਅੱਗੇ ਗੱਡੀ ਖੜੀ ਸੀ।
ਪਰ ਸਰ, ਫੌਜ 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 ਕਿਉਂ ਆ ਗਈ?
ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸਾਡੇ ਕੋਲ ਆਉਂਦੇ ਆ, ਕਿਉਂਕਿ ਲਾਗੇ ਆਰਮੀ ਕੈਂਟ, ਉਹ ਗਸ਼ਤ ਕਰਦੇ ਨੇ। ਗਸ਼ਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ, ਕਈ ਵਾਰੀ ਆਉਂਦੇ ਨੇ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਫੌਜ ਜਿਹੜੀ ਸਪੈਸ਼ਲ ਇਸ ਕੰਮ ਲਈ ਆਈ ਆ, ਉਹ ਰੋਜ਼ਾਨਾ ਦੀ ਗਸ਼ਤ ਦੀ ਤਰ੍ਹਾਂ ਹੀ ਆਏ ਨੇ ਉਹ।
ਸ਼ਿਵ ਸ਼ਿਵਦਰਸ਼ਨ ਜੀ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ, ਜ਼ੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ, ਕਿਉਂਕਿ ਕੱਲ ਨੂੰ ਜੇਕਰ ਉਹ ਮੁਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ।
ਜੀ ਜੀ
ਕਿਉਂਕਿ ਕੀ ਹੋਇਆ ਸੀਗਾ, ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ, ਮਜੀਠੇ ਥਾਣੇ ਦੇ ਵਿੱਚ ਟਾਇਰ ਫਟਣ ਦੀ ਘਟਨਾ ਸੀਗੀ, ਪਰ ਅਗਲੇ ਦਿਨ ਉਹ ਮੁਲਜ਼ਮ ਉੱਥੋਂ ਫੜੇ ਜਾਂਦੇ ਨੇ, ਡੀਜੀਪੀ ਸਾਹਿਬ ਖੁਦ ਦੱਸਦੇ ਨੇ।
ਬਿਲਕੁਲ। ਵੇਖੋ, ਮੁੱਢਲੇ ਤੌਰ ਤੇ ਜਿਹੜੀ ਸਾਡੀ ਸਾਡੇ ਜਿਹੜੀ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਆ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ, ਉਹਦਾ ਕੂਲਟ ਵਗ ਰਿਹਾ ਸੀ।
ਠੀਕ ਹੈ ਜੀ,
ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਕਰਿਆ ਤਾਂ ਉਹਦਾ ਜਿਹੜਾ ਰੇਡੀਏਟਰ ਥੱਲੋਂ ਬਲਾਸਟ ਹੋਇਆ, ਹੋ ਸਕਦਾ ਸ਼ਾਰਟ ਸ਼ਾਰਟ ਸਰਕਟ ਨਾਲ ਉਹਦਾ ਬਲਾਸਟ ਹੋਇਆ ਹੋਵੇ ਥੱਲਿਓਂ ਤੇ ਉਹਦੇ ਨਾਲ ਸ਼ੀਸ਼ੇ 'ਚ ਤਰੇੜ ਆ
ਪਰ ਸ਼ੀਸ਼ਾ ਕਿਵੇਂ ਟੁੱਟ ਗਿਆ?
ਗੱਡੀ ਕਹਿੰਦੀ ਠੀਕ ਹੈ।
ਗਈ ਆ। ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸੇ ਕਰਕੇ ਤੁਹਾਨੂੰ ਉਦੋਂ ਕਲੀਅਰ ਨਹੀਂ ਕਰ ਰਹੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਪਰਚਾ ਦੇ ਰਹੇ ਹੋ ਤੁਸੀਂ ਕੋਈ?
ਠੀਕ ਹੈ ਜੀ।
ਅਸੀਂ ਜੇ ਵੈਰੀਫਾਈ ਕਰ ਰਹੇ ਹਾਂ, ਫਿਲਹਾਲ ਕੋਈ ਇਹੋ ਜਿਹੀ ਗੱਲ ਨਹੀਂ ਆਈ। ਤੁਸੀਂ ਸਾਹਮਣੇ ਵੇਖ ਸਕਦੇ ਜੇ, ਇਧਰ ਕੈਮਰਾ ਮਾਰੋ, ਚੌਂਕੀ ਦਾ ਗੇਟ ਆ, ਇਹ ਦੀਵਾਰ ਆ, ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ।
ਹੂੰ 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 ਹੂੰ
ਜੇ ਇੱਥੇ ਕੋਈ ਇਹੋ ਜਿਹੀ ਗੱਲ ਹੁੰਦੀ, ਚੌਂਕੀ ਦਾ ਦੀਵਾਰ ਦਾ ਨੁਕਸਾਨ ਹੋਣਾ ਸੀ, ਗੇਟ ਦਾ ਨੁਕਸਾਨ ਹੋਣਾ ਸੀ, ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ।
ਹੂੰ ਠੀਕ ਹੈ।
ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜਿਹਾ ਕੋਈ ਸਿੰਪਟਮ ਨਹੀਂ ਨਜ਼ਰ ਆਇਆ, ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ।
ਏਸੀਪੀ ਸਾਹਿਬ,
ਪਰ ਮੁੱਢਲੇ ਤੌਰ ਸਾਨੂੰ ਇਹੋ ਹੀ ਆ ਕਿ ਜਿਹੜਾ ਉਹਦਾ ਰੇਡੀਏਟਰ ਜ਼ਰੂਰ ਫਟਿਆ ਵਾ, ਉਹਦਾ
ਸਰ,
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ?
ਕੂਲਟ ਵਗਿਆ। ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ, ਸਾਰਾ ਡਿਟੇਲ ਦੱਸਾਂਗੇ ਜੇ ਕੋਈ ਸਾਨੂੰ ਤੱਥ ਸਾਹਮਣੇ ਆਉਣਗੇ।
ਠੀਕ ਹੈ, ਕਿਉਂਕਿ ਪੁਲਿਸ ਜਿਹੜੀ ਆ ਹਲੇ
ਫਿਲਹਾਲ ਇਹੋ ਜਿਹੀ ਗੱਲ ਸਾਡੇ ਸਾਹਮਣੇ ਨਹੀਂ ਆਈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ,
ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ, ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ।
ਇਹ ਜਿਹੜੀ ਜਿਹੜੇ ਉੱਪਰ ਖੜੇ ਨੇ ਰੋਜ਼ਾਨਾ ਲੱਗਦੇ ਰਾਤ ਨੂੰ, ਤੁਸੀਂ ਇੱਕ ਤੋਂ
ਠੀਕ ਹੈ ਜੀ,
ਸਰ, ਕਿਹਾ ਜਾ ਰਿਹਾ ਵੀ
ਪਹਿਲਾਂ ਵੇਖਦੇ, ਇਹ ਰੋਜ਼ਾਨਾ ਰਾਤ ਨੂੰ ਡੇਲੀ ਉੱਥੇ ਖੜਦੇ ਪੁਲਿਸ, ਜਿਹੜੀ ਸਾਡੀ ਸਿਕਿਉਰਿਟੀ ਹੁੰਦੀ ਹੈ ਚੌਂਕੀ ਥਾਣੇ ਦੀ ਕਰਦੇ, ਰੂਟੀਨ ਦੀ ਤਰ੍ਹਾਂ ਖੜਦੇ, ਕੋਈ ਸਪੈਸ਼ਲ ਨਹੀਂ ਖੜੇ।
ਠੀਕ ਹੈ ਜੀ, ਠੀਕ ਹੈ।
ਪਰ ਇੱਕ ਪਾਸੇ ਪੁਲਿਸ ਕਹਿੰਦੀ ਜੀ ਅਧਿਕਾਰਿਕ ਬਿਆਨ ਲਿੱਤਾ ਜਾਵੇ, ਜਦੋਂ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਹ ਲੈਂਦੇ ਹੋ। ਉਹ ਉਹਦੇ ਬਾਰੇ ਫਿਰ ਕੀ ਕਹਿਣਾ?
ਜਿੰਨਾ ਚਿਰ ਜਿੰਨਾ ਤੁਸੀਂ ਅਧਿਕਾਰ ਤੋਂ ਸਾਡੇ ਪਹੁੰਚੋ ਤਾਂ ਪਹਿਲਾਂ ਹੀ ਸਾਰਾ ਸਵਾਲ ਕਰਨ ਲੱਗ ਗਏ। ਜਦੋਂ ਅਸੀਂ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਅਸੀਂ ਵੈਰੀਫਾਈ ਕੀਤਾ ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੇਡੀਏਟਰ ਫਟਿਆ ਵਾ, ਉਹਦਾ ਕੂਲਟ ਵਗਿਆ, ਤੁਸੀਂ ਗੱਡੀ ਵੀ ਦੇ ਸਕਦੇ ਜੇ।
ਹੂੰ ਹੂੰ
ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ, ਗੱਡੀ ਦਾ ਬੁੰਡ ਦਾ ਨੁਕਸਾਨ ਹੁੰਦਾ, ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ, ਉਹਦਾ ਕੂਲਟ ਵਗ ਰਿਹਾ ਵਾ। ਤੁਸੀਂ ਉਸ ਤੋਂ ਪਹਿਲਾਂ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ, ਜਦੋਂ ਹੁਣ ਵੈਰੀਫਾਈ ਹੋਇਆ ਵਾ, ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਹੈ, ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਅਗਲੇ ਬੰਨੇ ਗੱਲ ਸਾਹਮਣੇ ਹੋਊ, ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ।
ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।